ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ B B N Punjab ਤੇ ਮੈਂ ਹਾਂ ਤੁਹਾਡਾ ਪੱਤਰਕਾਰ ਸਤਨਾਮ ਚਾਹਲ। ਉਮੀਦ ਕਰਦਾ ਕਿ ਜਿਹੜੀ ਵੀ ਜਗ੍ਹਾ ਤੇ ਤੁਸੀਂ ਸਾਨੂੰ ਦੇਖ ਰਹੇ ਹੋ, ਚੜ੍ਹਦੀ ਕਲਾ ਤੇ ਆਨੰਦ ਦੇ ਵਿੱਚ ਹੋਵੋਗੇ। ਬੇਨਤੀ ਇਹ ਹੈ ਕਿ ਜਿਹੜਾ ਲਾਈਵ ਕਰਨੇ ਦਾ ਵਿਸ਼ਾ ਇਹ ਹੈ ਕਿ ਕਿਸੇ ਵੀਰ ਦੀ ਜਿਹੜੀ ਅਮਾਨਤ ਹੈ ਉਹ A T M ਦੇ ਵਿੱਚ ਰਹਿ ਗਈ ਸੀ ਤੇ ਉਹ ਵਾਪਸ ਕਰਨੇ ਵਾਸਤੇ ਜਿਹੜੇ ਐਮ ਸੀ ਡੈਰੀ ਕਾਹਨੇਵਾਲ ਮਝੋਟ ਵਾਲੇ ਵੀਰ ਨੇ ਇਹ ਉਪਰਾਲਾ ਕੀਤਾ ਕਿ ਜਿਨ੍ਹਾਂ ਦੇ ਵੀ ਇਹ ਪੈਸੇ ਹੈ, ਪਤਾ ਨਹੀਂ ਕਿਹੜੀ ਲੋੜ ਹੋਵੇਗੀ ਉਸ ਵੀਰ ਦੀ ਕਿ A T M ਚੋਂ ਜਿਹੜੇ ਪੈਸੇ ਕਢਾਏ ਹੈ, ਉਹਨਾਂ ਤੱਕ ਪਹੁੰਚ ਕਰਨ ਵਾਸਤੇ ਵੀਡੀਓ ਬਣਾਈ ਹੈ ਤੇ ਤੁਸੀਂ ਵੀ ਸਾਡਾ ਸਹਿਯੋਗ ਕਰੋ ਇਸ ਵੀਡੀਓ ਨੂੰ ਸ਼ੇਅਰ ਕਰਕੇ। ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਪਰਮਾਤਮਾ ਨੇ ਹਰ ਬੰਦੇ ਦੀ ਡਿਊਟੀ ਲਾਈ ਹੈ। ਚੋਰ ਦੀ ਡਿਊਟੀ ਉਹਨੇ ਚੋਰੀ ਕਰਨੀ ਹੈ, ਸਾਧ ਨੇ ਚੰਗੇ ਰਾਹੇ ਪਾਣਾ। ਸੋ ਇਸ ਭਰਾ ਦੀ ਵੀ ਡਿਊਟੀ ਲੱਗੀ ਹੈ ਪਰਮਾਤਮਾ ਵੱਲੋਂ ਕਿ ਜਿਹੜੇ ਵੀ ਬੰਦੇ ਦੀ ਅਮਾਨਤ ਹੈ ਉਹਦੇ ਤੱਕ ਪਹੁੰਚਦੀ ਹੋ ਜੇ। ਸੋ ਤੁਸੀਂ ਵੀ ਇਸ ਡਿਊਟੀ ਦੇ ਵਿੱਚ ਜੁੜ ਕੇ ਉਸ ਵੀਰ ਤੱਕ ਸਾਡੀ ਪਹੁੰਚ ਕਰਾ ਦਿਓ। ਮੈਨੂੰ ਉਮੀਦ ਹੈ ਕਿ ਸਾਡੀ ਵੀਡੀਓ ਚੱਲਣ ਤੋਂ ਬਾਅਦ ਥੋੜੇ ਸਮੇਂ ਤੱਕ ਉਸ ਵੀਰ ਤੱਕ ਪਹੁੰਚ ਹੋ ਜਾਣੀ ਹੈ, ਕਿਉਂਕਿ ਇੱਕ ਪਹਿਚਾਣ ਦੱਸ ਸਕਦਾ ਵੀਰ ਉਹ ਜਿਹਦੇ ਪੈਸੇ ਹੈ ਕਿ ਕਿਹੜੇ A T M ਤੋਂ ਕਢਾਏ ਸੀ ਤੇ ਕਿੰਨੇ ਪੈਸੇ ਹੈ। ਜਿਹੜਾ ਸਮਾਂ ਵਗੈਰਾ ਮੈਂ ਸਰ ਹੁਣਾਂ ਦੇ ਕੋਲ ਲੈ ਚੱਲਦਾ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਬਾਈ, ਵਧੀਆ ਜੀ।
ਤੇ ਸਰ ਪਹਿਲਾਂ ਆਪਣੀ ਸ਼ਾਪ ਦਾ ਪੂਰਾ ਨਾਮ ਦੱਸਿਓ।
ਮੇਰੀ ਸ਼ੋਪ ਦਾ ਨਾਮ ਭੁੰਬਲਾ ਮੈਡੀਕਲ, ਭੱਦੀ ਰੋਡ, ਬਲਾਚੌਰ।
ਭੱਦੀ ਰੋਡ ਬਲਾਚੌਰ। ਨੀਅਰ ਜੇ ਗੱਲ ਕਰੀਏ ਤਾਂ?
ਨੀਅਰ ਆਪਣਾ A T M.
ਜੀ ਜੀ। ਸੋ ਦੱਸਿਓ, ਪੂਰੀ ਡਿਟੇਲ ਦੱਸਿਓ ਤੇ ਤੁਹਾਡੇ ਕੋਲ ਜਿਹੜੇ ਵੀਰ ਨੇ ਪੈਸੇ ਦਿੱਤੇ ਹੈ ਉਹਨਾਂ ਨੂੰ ਕਦੋਂ ਮਿਲੇ ਆ?
ਮੁੰਡਾ ਨਾ ਕਢਾਉਣ ਆਇਆ ਸੀ ਐਮਸੀ ਡੈਰੀ ਵਾਲਾ ਪੈਸੇ।
ਜੀ।
ਤੇ ਉਹ ਜਦੋਂ ਆਪਣਾ A T M ਦੀ ਉਹਦੀ ਵਾਰੀ ਆਈ ਨਾ, ਉਹ ਤੋਂ ਪਹਿਲਾਂ ਕੋਈ ਬੰਦਾ ਪੈਸੇ ਕਢਾਉਣ ਆਇਆ ਸੀ, ਉਹ A T M ਆਪਣਾ ਲੈ ਗਿਆ।
ਜੀ।
ਜਿਹੜੀ ਅਮਾਉਂਟ ਸੀ ਉਹ ਉਹਦੀ ਵਿੱਚੇ ਸੀਗੀ।
ਜੀ।
ਉਹ ਬੰਦਾ ਸਾਨੂੰ ਅਮਾਉਂਟ ਜਿਹੜੀ ਸਾਡੇ ਕੋਲ ਫੜਾ ਗਿਆ।
ਜੀ।
ਜਿਹਦੀ ਵੀ ਉਹ ਅਮਾਉਂਟ ਹੈਗੀ ਹੈ, ਉਹ ਆਪਣਾ ਅਮਾਉਂਟ ਦੱਸ ਕੇ ਸਾਡੇ ਕੋਲ ਉਹ ਪੈਸੇ।
ਫੋਨ ਦਾ ਮੈਸੇਜ ਵੀ ਦਿਖਾ ਜੇ ਤਾਂ ਨਾਲ ਹੋਰ ਬੈਟਰ ਹੋ ਜਾਊ, ਕਿਉਂਕਿ ਤੁਹਾਡੀ ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਜਿਹਦੀ ਅਮਾਨਤ ਹੈ ਉਹਦੇ ਤੱਕ ਪਹੁੰਚੇ।
ਹਾਂਜੀ, ਹਾਂਜੀ। ਹਾਂਜੀ ਹਾਂਜੀ ਬਿਲਕੁਲ।
ਜੀ ਜੀ। ਤੇ ਸਮਾਂ ਵੀ ਇੱਕ ਵਾਰ ਦੁਬਾਰਾ ਫੇਰ ਦੱਸ ਦਿਓ।
ਇਹ ਸਾਢੇ ਚਾਰ ਵਜੇ।
ਸਾਢੇ ਚਾਰ ਵਜੇ। ਸੋ
ਉਹ ਆਪਣਾ ਸਾਢੇ ਚਾਰ ਵਜੇ ਦਾ ਮੈਸੇਜ ਦਿਖਾ ਦੇਵੇ ਵੀ ਮੈਂ A T M ਤੇ ਆ, ਜਿੱਥੇ ਵੀ ਆਇਆ ਸੀਗਾ, ਆਪਣੀ ਅਮਾਉਂਟ ਦੱਸ ਦੇਵੇ।
ਜੀ। ਜੀ।
ਅਮਾਉਂਟ ਦੱਸ ਕੇ ਉਹ ਸਾਡੇ ਕੋਲ ਪੈਸੇ ਲੈ ਜਾਵੇ।
ਦੋਨੋਂ ਚੀਜ਼ਾਂ ਸਾਡੀਆਂ ਮੈਚ ਹੋ ਜਾਣਗੀਆਂ, ਜਿਵੇਂ ਇੱਕ ਸ਼ਰਟ ਦਾ ਰੰਗ ਵੀ ਪਤਾ ਸਾਨੂੰ, ਅਸੀਂ ਉਹ ਸ਼ੋਅ ਨਹੀਂ ਕਰ ਸਕਦੇ ਇਸ ਵੇਲੇ।
ਹਾਂਜੀ, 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 ਹਾਂਜੀ,
ਸੋ ਬੇਨਤੀ ਹੈ ਕਿ ਇਹ ਵੀਡੀਓ ਨੂੰ ਸ਼ੇਅਰ ਕਰ ਦੇਣਾ ਤੁਸੀਂ। ਉਮੀਦ ਹੈ ਕਿ ਥੋੜਾ ਜਿਹਾ ਘੰਟੇ ਦੋ ਘੰਟੇ ਦੇ ਵਿੱਚ ਉਸ ਵੀਰ ਤੱਕ ਪਹੁੰਚ ਹੋ ਜਾਣੀ ਹੈ। ਸਾਨੂੰ ਖੁਸ਼ੀ ਹੋਵੇਗੀ ਕਿ ਤੁਸੀਂ ਇਹ ਵੀਡੀਓ ਸ਼ੇਅਰ ਕਰਕੇ ਉਸ ਵੀਰ ਦੀ ਜਿਹੜੀ ਅਮਾਨਤ ਹੈ, ਉਹ ਚਾਹੇ ਥੋੜੀ ਹੈ ਚਾਹੇ ਬਹੁਤੀ ਹੈ, ਜਿੰਨੀ ਵੀ ਹੈ, ਉਹਦੇ ਤੱਕ ਪਹੁੰਚ ਹੋ ਜਾਏ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਲਗਭਗ ਸਾਢੇ ਚਾਰ ਦਾ ਟਾਈਮ ਸੀ। ਤੁਸੀਂ ਕਰਨਾ ਕੀ, ਇੱਕ ਆਪਣੀ ਸ਼ਰਟ ਜਿਹੜੀ ਪਾਈ ਹੋਈ ਸੀ ਜਾਂ ਟੀ-ਸ਼ਰਟ ਪਾਈ ਹੋਈ ਸੀ ਉਹਦਾ ਰੰਗ ਦੱਸਣਾ ਹੈ ਤੇ ਇੱਕ ਆਪਣੇ ਫੋਨ ਦੇ ਵਿੱਚੋਂ ਜਿਹੜੇ ਵੀ ਤੁਹਾਡੇ ਖਾਤੇ 'ਚੋਂ ਪੈਸੇ ਕੱਟ ਹੋਏ ਉਹਦਾ ਮੈਸੇਜ ਦਿਖਾ ਦੇਣਾ।
ਹਾਂਜੀ, ਤੇ ਅਮਾਉਂਟ ਦੱਸ ਦੇਵੇ ਆਪਣੀ ਵੀ ਮੇਰੀ ਇੰਨੀ ਅਮਾਉਂਟ ਸੀ।
ਜੀ।
ਅਸੀਂ ਉਹ
ਅਸੀਂ ਦੋਨੋਂ ਚੀਜ਼ਾਂ ਟੈਲੀ ਕਰਕੇ ਉਹ ਦੇ ਦਾਂਗੇ।
ਟੈਲੀ ਕਰਕੇ ਦੇ
ਸੋ ਧੰਨਵਾਦ ਜੀ। ਇੱਕ ਵਾਰ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੇ ਕੋਈ ਕੋਈ ਜਾਣਕਾਰੀ ਤੁਹਾਡੇ ਨਾਲ ਪੁੱਛਣੀ ਚਾਹੁੰਦਾ ਹੋਵੇ।
ਚੁਰਾਨਵੇਂ ਸੱਤ ਪਚਾਸੀ ਚੁਰੰਜਾ ਹਜ਼ਾਰ।
ਸੋ ਸਰ ਹੁਣਾਂ ਦਾ ਨੰਬਰ ਹੈ ਤੇ ਮੈਂ ਵੀ ਨੰਬਰ ਦੇ ਦਾਂਗਾ, ਕਿਉਂਕਿ ਮੈਨੂੰ ਵੀ ਪਤਾ ਲੱਗ ਗਿਆ ਕਿੰਨੀ ਅਮਾਉਂਟ ਹੈ ਤੇ ਕਿਹੜੀ ਟੀ-ਸ਼ਰਟ ਪਾਈ ਹੋਈ ਸੀ ਤੇ ਕਿਹੜਾ A T M ਹੈ। ਤਿੰਨੇ ਚਾਰੇ ਚੀਜ਼ਾਂ ਦੇਖ ਕੇ ਆਪਾਂ ਤੁਹਾਨੂੰ ਉਹ ਤੁਹਾਡੀ ਅਮਾਨਤ ਦੇ ਦਾਂਗੇ। ਧੰਨਵਾਦ ਜੀ, ਤੁਸੀਂ ਸਾਡੇ ਨਾਲ ਜੁੜੇ ਸੀ। ਮਿਲਦੇ ਹਾਂ ਫਿਰ ਕਿਸੇ ਹੋਰ ਵਿਸ਼ੇ ਲੈ ਕੇ। ਹੁਣ ਤੱਕ ਲਈ ਸਤਿ ਸ਼੍ਰੀ ਅਕਾਲ ਜੀ।